ਕਿ ਜੋ ਇਹ ਜ਼ਿੰਦਗੀ ਹੈ, ਜੋ ਇਹ ਜੀਵਨ ਹੈ ਨਾ, ਇਹ ਸੰਸਾਰ ਤੇ ਜ਼ਿੰਦਗੀ ਜਿਉਣ ਵਾਸਤੇ ਕੁਝ ਗੱਲਾਂ ਦਾ ਧਿਆਨ ਰੱਖਣਾ ਪੈਣਾ ਹੈ। ਕਿ ਜਦੋਂ ਕਿਸੇ ਇਨਸਾਨ ਤੇ ਮੁਸ਼ਕਲ ਬਣਦੀ ਹੈ ਨਾ, ਮੁਸ਼ਕਲ ਵੇਲੇ ਅਕਲ ਕੰਮ ਆਉਂਦੀ ਹੈ। ਜਦੋਂ ਕੋਈ ਮੁਸ਼ਕਲ ਆ ਜਾਵੇ, ਉਦੋਂ ਅਕਲ ਉਸ ਮੁਸ਼ਕਲ ਤੋਂ ਬਚਾ ਲੈਂਦੀ ਹੈ। ਜਦੋਂ ਕੋਈ ਮੁਸ਼ਕਲ ਆ ਜਾਵੇ ਤੇ ਇਹ ਧਨ ਦੌਲਤ, ਮਾਇਆ, ਇਹ ਪੈਸੇ ਉਸ ਮੁਸ਼ਕਲ ਤੋਂ ਬਚਾ ਲੈਂਦੇ ਨੇ। ਜਦੋਂ ਕੋਈ ਮੁਸ਼ਕਲ ਆ ਜਾਵੇ, ਕੋਈ ਚਾਰ ਰਿਸ਼ਤੇਦਾਰ, ਚਾਰ ਬੰਦੇ ਨਾਲ ਖੜ੍ਹ ਜਾਣ ਤੇ ਇਸ ਮੁਸ਼ਕਲ ਤੋਂ ਬਚਾ ਲੈਂਦੇ ਨੇ। ਪਰ ਪਾਤਸ਼ਾਹ ਕਹਿੰਦੇ, ਜੇ ਕੋ ਮੁਸ਼ਕਲ ਅਤ ਬਣੈ। ਅਤ ਮੁਸ਼ਕਲ ਦਾ ਮਤਲਬ, ਅਤ ਕਿਉਂਕਿ ਹੈ ਕਿ ਜਿੱਥੇ ਨਾ ਮਾਇਆ, ਧਨ ਦੌਲਤ ਜਿੱਥੇ ਨਾਲ ਨਹੀਂ। ਜਾ ਕੋ ਮੁਸ਼ਕਲ ਕਦੋਂ ਹੈ? ਅਤ ਮੁਸ਼ਕਲ ਉਦੋਂ ਹੈ ਜਦੋਂ ਨਾ ਤੇ ਧਨ ਦੌਲਤ ਨੇ, ਪੈਸਿਆਂ ਨੇ ਕੰਮ ਕਰਨਾ, ਨਾ ਹੀ ਅਕਲ ਨੇ ਕੰਮ ਕਰਨਾ, ਤੇ ਨਾ ਹੀ ਰਿਸ਼ਤੇਦਾਰ ਸਾਕ ਸੰਬੰਧੀਆਂ ਨੇ ਸਾਥ ਦੇਣਾ। ਫਿਰ ਪਾਤਸ਼ਾਹ ਕਹਿੰਦੇ, ਜਾ ਕੋ ਮੁਸ਼ਕਲ ਅਤ ਬਣੈ, ਢੋਈ ਕੋਇ ਨਾ ਦੇ। ਲਾਗੂ ਹੋਏ ਦੁਸ਼ਮਣਾ, ਸਾਕ ਬੇ ਭੱਜ ਖਲੇ। ਪਾਤਸ਼ਾਹ ਕਹਿੰਦੇ, ਇਹ ਜਿਹੜੀ ਮਾਇਆ, ਧਨ ਦੌਲਤ, ਰਿਸ਼ਤੇਦਾਰ, ਸਾਕ ਸੰਬੰਧੀ, ਇੱਥੇ ਤੱਕ ਕਿ ਆਪਣੀ ਅਕਲ ਵੀ ਇਸ ਅੱਤ ਦੀ ਮੁਸ਼ਕਲ ਤੋਂ ਬਾਹਰ ਨਹੀਂ ਕੱਢ ਸਕਦੀ। ਕਿਉਂਕਿ ਆਪਾਂ ਵੇਖਿਆ ਨਾ ਪਿਆਰੇ, ਜਦੋਂ 2020 ਦੇ ਵਿੱਚ ਮੇਰੇ ਖਿਆਲ ਦੇ ਵਿੱਚ ਕਰੋਨਾ ਦਾ ਦੌਰ ਆਇਆ, ਉਸ ਕਰੋਨਾ ਦੇ ਦੌਰ ਵਿੱਚ ਜਿਹੜੇ ਬੜੇ ਆਪਣੇ ਆਪ ਨੂੰ ਕਹਾਉਂਦੇ ਸਨ ਵੱਡੇ ਵੱਡੇ ਡਾਕਟਰ ਪਿਆਰਿਓ, ਸੱਚ ਜਾਣਿਓ, ਉਹ ਵੱਡੇ ਵੱਡੇ ਡਾਕਟਰ ਜਿਹੜੇ ਅਕਲਮੰਦ ਸਨ, ਜਿਹੜੇ ਕਹਿੰਦੇ ਸੀ ਸਾਡੇ ਵਰਗੀ ਅਕਲ ਕਿਸੇ ਨੂੰ ਨਹੀਂ, ਉਹ ਡਾਕਟਰ ਵੀ ਕਰੋਨਾ ਦੀ ਭੇਟ ਚੜ੍ਹ ਗਏ, ਕਿਉਂਕਿ ਅਕਲ ਕੰਮ ਨਹੀਂ ਆਈ। ਉਸ ਕਰੋਨਾ ਦੇ ਦੌਰ ਵਿੱਚ ਐਸੇ ਸਨ ਜੋ ਬੜੇ ਧਨੀ ਸਨ, ਧਨ ਦੌਲਤ, ਕਰੋੜਾਂਪਤੀ, ਅਰਬਾਂਪਤੀ ਲੋਕ ਪਿਆਰਿਓ, ਉਹ ਵੀ ਇਸ ਕਰੋਨਾ ਦੇ ਦੌਰ ਵਿੱਚ ਉਹਨਾਂ ਦਾ ਧਨ ਦੌਲਤ ਕੰਮ ਨਹੀਂ ਕਰ ਸਕਿਆ ਪਿਆਰਿਓ, ਉਹਨਾਂ ਨੂੰ ਇਸ ਦੁਬਿਧਾ ਤੋਂ ਬਚਾ ਨਹੀਂ ਸਕਿਆ। ਤੇ ਜਿੱਥੇ ਰਹੀ ਚਾਰ ਬੰਦਿਆਂ ਦੀ ਗੱਲ, ਜਦੋਂ ਕਰੋਨਾ ਦਾ ਦੌਰ ਆਇਆ ਨਾ ਪਿਆਰਿਓ, ਤੇ ਆਪਣੇ ਦੂਰ ਦੀ ਗੱਲ ਤੇ ਕੀ ਆ, ਆਪਣੇ ਭੈਣ ਭਰਾ, ਮਾਂ ਬਾਪ, ਧੀਆਂ ਪੁੱਤਰ ਵੀ ਸਾਥ ਛੱਡ ਗਏ। ਤੇ ਜੇ ਕਿਸੇ ਦਾ ਸੰਸਕਾਰ ਵੀ ਕਰਨਾ ਸੀ ਨਾ ਪਿਆਰਿਓ, ਤੇ ਦੂਰੋਂ ਗੱਡੀ 'ਚ ਹੀ ਖੜ੍ਹ ਕੇ ਵੇਖ ਲੈਂਦੇ ਸੀ, ਦੂਰ ਖੜ੍ਹ ਕੇ ਵੇਖ ਲੈਂਦੇ ਸੀ, ਕੋਲ ਨਹੀਂ ਸੀ ਕੋਈ ਜਾਂਦਾ। ਸੰਸਕਾਰ ਵੀ ਕੋਈ ਹੋਰ ਡਾਕਟਰ ਹੀ ਆ ਕੇ ਕਰ ਜਾਂਦੇ ਸੀ। ਪਾਤਸ਼ਾਹ ਕਹਿੰਦੇ, ਜਦੋਂ ਅੱਤ ਮੁਸ਼ਕਲ ਬਣ ਜਾਵੇ, ਫਿਰ ਨਾ ਤੇ ਧਨ ਦੌਲਤ ਕੰਮ ਕਰਦੀ ਹੈ, ਨਾ ਅਕਲ ਕੰਮ ਕਰਦੀ ਹੈ, ਤੇ ਨਾ ਹੀ ਇਹ ਰਿਸ਼ਤੇਦਾਰ ਸਾਕ ਸੰਬੰਧੀ ਨਾਲ ਕੰਮ ਕਰਦੇ ਨੇ। ਫਿਰ ਪਾਤਸ਼ਾਹ ਕਹਿੰਦੇ, ਕੌਣ ਕੰਮ ਕਰਦਾ? ਜਾ ਕੋ ਮੁਸ਼ਕਲ ਅਤ ਬਣੈ, ਢੋਈ ਕੋਇ ਨਾ ਦੇ।
ਫਿਰ ਮਹਾਰਾਜ ਕਹਿੰਦੇ ਚੁੱਕੈ ਸਭ ਅਸਰਾਉ। ਫਿਰ ਮਹਾਰਾਜ ਕੀ ਕਹਿੰਦੇ ਨੇ? ਚਿੱਤ ਆਵੈ ਉਸ ਪਾਰ ਬ੍ਰਹਮ ਲੱਗੈ ਨਾ ਤੱਤੀ ਵਾਉ। ਜਦੋਂ ਉਸ ਅਕਾਲ ਪੁਰਖ ਪਰਮਾਤਮਾ ਨੂੰ ਆਪਾਂ ਸਿਮਰ ਰਹੇ ਹਾਂ ਨਾ, ਅੰਮ੍ਰਿਤ ਵੇਲੇ ਆ ਕੇ ਗੁਰੂ ਸਾਹਿਬ ਜੀ ਦੀ ਚਰਨਾਂ ਦੇ ਵਿੱਚ ਆ ਕੇ ਹਾਜ਼ਰੀਆਂ ਭਰ ਰਹੇ ਹਾਂ, ਇਹ ਜਪਿਆ ਹੋਇਆ ਨਾਮ, ਇਹ ਕੀਤਾ ਹੋਇਆ ਸਿਮਰਨ ਪਿਆਰਿਓ, ਮਹਾਰਾਜ ਦੀ ਬਾਣੀ ਕਹਿੰਦੀ ਹੈ ਕਿ ਢੋਈ ਕੋਈ ਨਾ ਦੇ, ਭਾਵ ਜਦੋਂ ਸਾਰੇ ਭੈਣ ਭਰਾ ਸਾਕ ਸੰਬੰਧੀ ਸਭ ਸਾਥ ਛੱਡ ਜਾਣ, ਉੱਥੇ ਇੱਕ ਇੱਕ ਸੈਕਿੰਡ ਦਾ ਜਪਿਆ ਹੋਇਆ ਨਾਮ, ਇਹ ਕੀਤਾ ਹੋਇਆ ਸਿਮਰਨ ਉੱਥੇ ਕੰਮ ਆਉਣਾ ਹੈ। ਕਿਉਂਕਿ ਅੱਤ ਜਿਹੜੀ ਹੈ ਨਾ ਪਿਆਰਿਓ, ਜਾ ਕੋ ਮੁਸ਼ਕਲ, ਇੱਕ ਤੇ ਪੈਂਦੇ ਮੁਸ਼ਕਲ ਹੈ ਨਾ, ਇੱਕ ਅੱਤ ਮੁਸ਼ਕਲ ਹੈ। ਜਿਹੜੀ ਅੱਤ ਦੀ ਮੁਸ਼ਕਲ ਹੈ ਨਾ, ਉਹਦੇ ਦੇ ਵਿੱਚੋਂ ਆਪਣੇ ਭੈਣ ਭਰਾ, ਸਾਕ ਸੰਬੰਧੀ, ਧਨ ਦੌਲਤ, ਅਕਲ ਪਿਆਰਿਓ ਕੰਮ ਨਹੀਂ ਕਰਦੀ। ਉੱਥੇ ਫਿਰ ਗੁਰੂ ਆਪ ਆ ਕੇ ਸਹਾਇਤਾ ਕਰਦਾ ਹੈ। ਗੁਰੂ ਆਪ ਪਿਆਰਿਓ ਆਪਣੇ ਸੇਵਕਾਂ ਦੀ ਰੱਖਿਆ ਕਰਦਾ। ਕੱਲ ਆਪਾਂ ਸਰਵਣ ਕੀਤਾ ਨਾ ਪਿਆਰਿਓ ਸੰਗਰਾਂਦ ਦੇ ਦਿਹਾੜੇ ਤੇ ਮਹਾਰਾਜ ਦੀ ਬਾਣੀ ਦਾ ਫਰਮਾਨ ਸੁਣਿਆ, ਸਾਵਣ ਮਹੀਨੇ ਦਾ ਆਪਾਂ ਜੋ ਪਾਤਸ਼ਾਹ ਫਰਮਾਨ ਕਰਦੇ ਨੇ, ਪਾਤਸ਼ਾਹ ਕਹਿੰਦੇ ਜਿਵੇਂ ਸਾਵਣ ਦੇ ਮਹੀਨੇ ਵਿੱਚ ਵਰਖਾ ਹੁੰਦੀ ਹੈ, ਸਾਰੇ ਪਾਸੇ ਹੁਣ ਇਹ ਗਰਮੀ ਅੱਤ ਦੀ ਕਹਿਰ ਦੀ ਗਰਮੀ ਪੈ ਰਹੀ ਹੈ, ਪਰ ਜਦੋਂ ਇਹ ਮੀਂਹ ਪੈਣਗੇ, ਬੱਦਲ ਆਉਣਗੇ ਸਾਵਣ ਦੇ ਮਹੀਨੇ ਵਿੱਚ, ਤੇ ਸਾਰੇ ਪਾਸੇ ਹਰਿਆਵਲੀ ਨਜ਼ਰ ਆਉਣੀ ਹੈ। ਹਰਿਆਵਲ ਨਜ਼ਰ ਆਉਣ ਲੱਗ ਪੈਂਦੀ ਨੇ ਮੀਂਹ ਪੈਣ ਨਾਲ। ਪਾਤਸ਼ਾਹ ਕਹਿੰਦੇ ਇਸੇ ਤਰ੍ਹਾਂ ਜਿਹੜਾ ਪਰਮਾਤਮਾ ਦੇ ਨਾਲ ਜੁੜਿਆ ਨਾ, ਜਿਹੜਾ ਪਰਮਾਤਮਾ ਦੇ ਨਾਲ ਜੁੜਿਆ, ਪਰਮਾਤਮਾ ਨਾਲ ਪਿਆਰ ਕਰਦਾ, ਉਹਦੀ ਜ਼ਿੰਦਗੀ ਵਿੱਚ ਹਰਿਆਵਲ ਆ ਜਾਂਦੀ ਹੈ, ਉਹਦੇ ਜੀਵਨ ਵਿੱਚ ਹਰਿਆਵਲ ਆ ਜਾਂਦੀ ਹੈ, ਉਹਦੀ ਜ਼ਿੰਦਗੀ ਚੇਂਜ ਹੋ ਜਾਂਦੀ ਹੈ। ਪਾਤਸ਼ਾਹ ਇਸ ਕਰਕੇ ਬਾਣੀ ਅੰਦਰ ਫਰਮਾਨ ਕਰਦੇ ਨੇ, ਇਹ ਪਿਆਰਿਆ, ਇਹ ਜਪਿਆ ਹੋਇਆ ਨਾਮ, ਕੀਤਾ ਹੋਇਆ ਸਿਮਰਨ, ਕੀਤੀ ਸੰਗਤ ਤੇਰੀ ਬਿਰਥੀ ਨਹੀਂ ਜਾਣੀ। ਜਾ ਕੋ ਮੁਸ਼ਕਲ ਅਤ ਬਣੈ, ਜਦੋਂ ਅੱਤ ਦੀ ਮੁਸ਼ਕਲ ਬਣ ਗਈ, ਉਦੋਂ ਇਹ ਜਪਿਆ ਨਾਮ, ਕੀਤਾ ਹੋਇਆ ਸਿਮਰਨ ਕੰਮ ਆਉਣਾ ਹੈ। ਤੇ ਰਾਜਾ ਸਾਹਿਬ ਮਹਾਰਾਜ ਜਿਨ੍ਹਾਂ ਦੇ ਬਚਨ ਆਪਾਂ ਕੱਲ ਸਰਵਣ ਕੀਤੇ, ਕਿਵੇਂ ਆਪਣੇ ਸੇਵਕਾਂ ਦੀ ਲਾਜ ਰੱਖਣ ਵਾਸਤੇ, ਸੇਵਕਾਂ ਨੂੰ ਬਚਾਉਣ ਵਾਸਤੇ, ਸੇਵਕਾਂ ਦੀ ਹਾਨੀ ਹੁੰਦੀ ਵੇਖ ਕੇ ਰਾਜਾ ਸਾਹਿਬ ਆਪ ਪਹੁੰਚ ਜਾਂਦੇ ਨੇ ਪਿਆਰਿਓ। ਕਿਸੇ ਸੇਵਕ ਤੇ, ਕਿਸੇ ਪਿਆਰੇ ਤੇ ਕੋਈ ਭੀੜ ਆ ਜਾਵੇ ਨਾ, ਤੇ ਰਾਜਾ ਸਾਹਿਬ ਆਪ ਪਹੁੰਚ ਜਾਂਦੇ ਨੇ। ਆਪਾਂ ਕੱਲ ਸਰਵਣ ਕੀਤਾ। ਪਰ ਉਹਦੇ ਵਾਸਤੇ ਆਪਣੇ ਅੰਦਰ ਭਾਵਨਾ ਹੋਵੇ, ਸ਼ਰਧਾ ਹੋਵੇ, ਭਰੋਸਾ ਹੋਵੇ, ਪਿਆਰ ਹੋਵੇ ਪਿਆਰਿਓ, ਪਿਆਰ ਹੋਵੇ, ਭਰੋਸਾ ਹੋਵੇ, ਵਿਸ਼ਵਾਸ ਹੋਵੇ, ਫਿਰ ਅੱਜ ਵੀ ਰਾਜਾ ਸਾਹਿਬ ਮਹਾਰਾਜ ਆਪਣੇ ਸੇਵਕਾਂ ਦੀ ਲਾਜ ਰੱਖਦੇ ਨੇ। ਪਾਤਸ਼ਾਹ ਕੀ ਫਰਮਾਨ ਕਰਦੇ ਨੇ, ਆਓ ਬਚਨ ਸਰਵਣ ਕਰੀਏ। ਹੇ ਹਿਰਸ ਦਾ ਲੱਗਿਆ ਜਾਲ ਅੱਗੇ, ਜਾਈ ਮੂਲ ਨਾ ਇਸ ਦੇ ਰਾਹ ਸੱਦੇ ਬੇਲੀ। ਰਾਜਾ ਸਾਹਿਬ ਫਰਮਾਨ ਕਰਦੇ ਨੇ, ਕਿ ਦੁਨੀਆਦਾਰੀ ਦੇ ਰਸਤੇ ਵਿੱਚ ਤ੍ਰਿਸ਼ਨਾ ਦਾ ਜਾਲ ਲੱਗ ਰਿਹਾ ਹੈ, ਉਸ ਪਾਸੇ ਨਾ ਜਾਵੀਂ। ਪਾਤਸ਼ਾਹ ਕਹਿੰਦੇ ਜਿਹੜੀ ਦੁਨੀਆਦਾਰੀ ਹੈ ਨਾ, ਤ੍ਰਿਸ਼ਨਾ, ਜਿਹੜੀ ਆਪਣੀ ਤ੍ਰਿਸ਼ਨਾ ਨਾ ਪਰ ਇਹ ਖਤਮ ਨਹੀਂ ਹੁੰਦੀ। ਇਹ ਤ੍ਰਿਸ਼ਨਾ ਦੇ ਅੰਦਰ ਨਾ ਇੱਕ ਭਾਵਨਾ ਜਾਗੀ ਕਿ ਚੰਗਾ ਕੋਈ ਰਿਸ਼ਤੇਦਾਰ ਮਿਲ ਜਾਵੇ, ਕੋਈ ਚੰਗੇ ਸਾਕ ਸੰਬੰਧੀ ਮਿਲ ਜਾਣ, ਤ੍ਰਿਸ਼ਨਾ ਵੱਧਦੀ ਜਾਣੀ ਹੈ। ਧੀਆਂ ਪੁੱਤਰ ਮਿਲ ਜਾਣ, ਫਿਰ ਪੋਤਰੇ ਪੋਤਰੀਆਂ, ਵਿਦੇਸ਼ਾਂ ਦੀਆਂ ਸੈਰਾਂ, ਭਾਵ ਤ੍ਰਿਸ਼ਨਾ ਨਹੀਂ ਖਤਮ ਹੋਣੀ। ਰਾਜਾ ਸਾਹਿਬ ਕਹਿੰਦੇ ਭਾਈ ਇਹ ਜਿਹੜੀ ਦੁਨੀਆਦਾਰੀ ਹੈ ਨਾ, ਇਹ ਜਿਹੜਾ ਸੰਸਾਰ ਹੈ, ਇਹ ਜਗਤ ਹੈ, ਇਹ ਜਗਤ ਦੇ ਵਿੱਚ ਪਾਤਸ਼ਾਹ ਕਹਿੰਦੇ ਜਿਹੜੀ ਤ੍ਰਿਸ਼ਨਾ ਹੈ ਨਾ, ਇਹ ਰਸਤੇ ਦੇ ਵਿੱਚ ਤ੍ਰਿਸ਼ਨਾ ਦਾ ਜਾਲ ਇਹ ਲੱਗ ਰਿਹਾ ਹੈ, ਜਾਲ ਲੱਗਾ ਹੋਇਆ ਤ੍ਰਿਸ਼ਨਾ ਦਾ। ਪਾਤਸ਼ਾਹ ਕਹਿੰਦੇ ਉਸ ਪਾਸੇ ਨਾ ਜਾਈਂ, ਤ੍ਰਿਸ਼ਨਾ ਵਾਲੇ ਪਾਸੇ ਨਹੀਂ ਜਾਣਾ। ਪਰਮਾਤਮਾ ਦਾ ਨਾਮ ਜਪਣਾ, ਸਿਮਰਨ ਕਰਨਾ, ਬੰਦਗੀ ਕਰਨੀ ਪਿਆਰਿਓ। ਜਦੋਂ ਆਪਾਂ ਇਹ ਨਾਮ ਜਪਦੇ ਨਾ, ਸਿਮਰਨ ਕਰਦੇ, ਹੁਣ ਆਪਾਂ ਕਹਿ ਤੇ ਦਿੰਦੇ ਹਾਂ ਕਿ ਭਾਈ ਤ੍ਰਿਸ਼ਨਾ ਨਹੀਂ, ਤ੍ਰਿਸ਼ਨਾ ਤੋਂ ਦੂਰ ਰਹਿਣਾ, ਤ੍ਰਿਸ਼ਨਾ ਵੱਲ ਨਹੀਂ ਜਾਣਾ। ਪਰ ਪਿਆਰਿਓ ਇਹ ਕਹਿਣਾ ਸੁੱਖ ਹੈ, ਇੱਥੇ ਬੈਠ ਕੇ ਕਹਿਣਾ ਬੜਾ ਸੁੱਖ ਹੈ, ਪਰ ਜਦੋਂ ਇਹਦੇ ਉੱਪਰ ਚੱਲਣਾ ਪੈਂਦਾ ਨਾ, ਉਦੋਂ ਪਤਾ ਲੱਗਦਾ। ਕਹਿਣ ਨੂੰ ਤੇ ਹਰ ਕੋਈ ਕਹਿ ਕੇ ਚਲਿਆ ਜਾਂਦਾ, ਪਰ ਤ੍ਰਿਸ਼ਨਾ ਤੋਂ ਬਚਣ ਵਾਸਤੇ ਪਾਤਸ਼ਾਹ ਨੇ, ਰਾਜਾ ਸਾਹਿਬ ਨੇ ਉਪਰਾਲਾ ਦੱਸਿਆ। ਰਾਜਾ ਸਾਹਿਬ ਕਹਿੰਦੇ ਕਿਵੇਂ ਤ੍ਰਿਸ਼ਨਾ ਤੋਂ ਬਚਣਾ ਹੈ? ਇਹ ਨਹੀਂ ਵੀ ਜੇ ਆਪਾਂ ਸੁਣ ਲਿਆ ਤੇ ਆਪਾਂ ਕੀ ਵੀ ਅਸੀਂ ਤ੍ਰਿਸ਼ਨਾ ਤੋਂ ਖਤਮ ਹੋ ਜਾਵਾਂਗੇ। ਨਹੀਂ ਪਿਆਰਿਓ, ਤ੍ਰਿਸ਼ਨਾ ਆਪਣਾ ਸਾਥ ਉਦੋਂ ਛੱਡੇਗੀ ਜਦੋਂ ਆਪਾਂ ਰਾਜਾ ਸਾਹਿਬ ਦੀਆਂ ਬਾਕੀ ਗੱਲਾਂ ਵੀ ਸੁਣਾਂਗੇ। ਜੇ ਆਪਾਂ ਇੰਨੀ ਕੁ ਗੱਲ ਸੁਣ ਲਈ ਕਿ ਭਾਈ ਤ੍ਰਿਸ਼ਨਾ ਤੋਂ ਬਚਣਾ ਪੈਣਾ, ਤ੍ਰਿਸ਼ਨਾ ਤੋਂ ਦੂਰ ਰਵੋ, ਤੇ ਤ੍ਰਿਸ਼ਨਾ ਤੋਂ ਕੋਈ ਵੀ ਨਹੀਂ ਬਚਿਆ ਪਿਆਰੇ। ਬੜੇ ਬੜੇ ਵੱਡੇ ਆ ਕੇ ਚਲੇ ਗਏ, ਬੜੇ ਧਨੀ ਆਏ, ਬੜੇ ਦੌਲਤ ਵਾਲੇ, ਬੜੀਆਂ ਰਿੱਧੀਆਂ ਸਿੱਧੀਆਂ ਵਾਲੇ, ਬੜੀਆਂ ਸ਼ਕਤੀਆਂ ਵਾਲੇ ਵੀ ਆਏ, ਪਰ ਤ੍ਰਿਸ਼ਨਾ ਖਤਮ ਨਹੀਂ ਹੋਈ ਪਿਆਰਿਓ। ਫਿਰ ਹੁਣ ਰਾਜਾ ਸਾਹਿਬ ਕੀ ਕਹਿੰਦੇ ਤ੍ਰਿਸ਼ਨਾ ਤੋਂ ਬਚਣ ਵਾਸਤੇ? ਛੱਡ ਚਟਕ ਬੇਅਟਕ ਬੇਭਟਕ ਹੋ ਤੂੰ, ਪਿੱਛੋਂ ਨਫਸ ਸ਼ੈਤਾਨ ਨੂੰ ਲਾਹੇ ਬੇਲੀ। ਪਾਤਸ਼ਾਹ ਕਹਿੰਦੇ ਜਸ ਅਟਕ ਪਾਣ ਵਾਲੀ ਤ੍ਰਿਸ਼ਨਾ ਹੈ। ਇਹ ਜਿਹੜੀ ਜਸ ਹੈ ਨਾ, ਇਹ ਅਟਕ ਪਾਣ ਵਾਲੀ ਤ੍ਰਿਸ਼ਨਾ ਹੈ। ਪਾਤਸ਼ਾਹ ਕਹਿੰਦੇ ਇਸ ਨੂੰ ਛੱਡ ਕੇ ਬੇਮਟਕ ਹੋ ਜਾ, ਇਹ ਦਿਲ ਦੀ ਤਮੰਨਾ ਨੂੰ ਮਗਰੋਂ ਲਾਹ ਦੇ। ਹੁਣ ਦਿਲ ਦੀ ਤਮੰਨਾ ਨੂੰ, ਤ੍ਰਿਸ਼ਨਾ ਨੂੰ ਕੌਣ ਲਾਹ ਸਕਦਾ ਮਗਰ? ਹੁਣ ਰਾਜਾ ਸਾਹਿਬ ਨਾਲ ਨਾਲ ਤੇ ਦੱਸ ਰਹੇ ਨੇ ਕਿ ਭਾਈ ਤ੍ਰਿਸ਼ਨਾ ਤੋਂ ਦੂਰ ਰਹੋ, ਤ੍ਰਿਸ਼ਨਾ ਤੋਂ ਬਚੋ। ਫਿਰ ਨਾਲ ਨਾਲ ਰਾਜਾ ਸਾਹਿਬ ਦੱਸਣਗੇ ਕਿ ਤ੍ਰਿਸ਼ਨਾ ਤੋਂ ਬਚਣਾ ਕਿਵੇਂ ਆ, ਉਹਦੇ ਵਾਸਤੇ ਕੀ ਕਰਨਾ ਪੈਣਾ ਹੈ। ਪਾਤਸ਼ਾਹ ਕਹਿੰਦੇ, ਰਾਜਾ ਸਾਹਿਬ ਦਾ ਬਚਨ ਹੈ ਮਹਾਰਾਜ ਦਾ। ਪਾਤਸ਼ਾਹ ਕਹਿੰਦੇ ਭਾਈ ਜੇ ਤੂੰ ਆਪਣੀ ਜ਼ਿੰਦਗੀ ਵਿੱਚ ਇੱਕ ਨਿਰਣਾ ਕਰ ਲੈ, ਆਪਣੀ ਜ਼ਿੰਦਗੀ 'ਚ ਇੱਕ ਨਾ 24 ਘੰਟਿਆਂ ਵਿੱਚੋਂ ਸਿਰਫ 24 ਮਿੰਟ ਦਿਨ ਦੇ ਹਰ ਰੋਜ਼ ਸੰਗਤ ਵਿੱਚ ਬਤੀਤ ਕਰਨ ਲੱਗ ਪਏ।
ਹੁਣ ਆਪਾਂ ਨੂੰ ਬੰਦ ਬੰਦ ਨਹੀਂ ਕਟਾਣੇ ਪੈ ਰਹੇ ਪਿਆਰਿਓ, ਖੋਪੜ ਨਹੀਂ ਲਵਾਉਣੇ ਪੈਣੇ, ਜੰਗ ਨਹੀਂ ਲੜਨੀ ਪੈਣੀ। ਜੇ ਜੰਗ ਲੜਨੀ ਹੈ ਤੇ ਆਪਣੇ ਪੰਜ ਵਿਕਾਰਾਂ ਨਾਲ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਪੰਜਾਂ ਨਾਲ ਜੰਗ ਲੜਨੀ ਹੈ। ਰਾਜਾ ਸਾਹਿਬ ਕਹਿੰਦੇ ਹੁਣ ਤੁਹਾਨੂੰ ਕੀ ਕਰਨਾ ਪੈਣਾ ਹੈ ਇਹ ਤ੍ਰਿਸ਼ਨਾ ਤੋਂ ਬਚਣ ਵਾਸਤੇ? ਬਸ ਰੋਜ਼ ਆਪਣੀ ਜ਼ਿੰਦਗੀ ਦਾ ਇੱਕ ਅਸੂਲ ਬਣਾ ਲਓ ਕਿ 24 ਮਿੰਟ, ਘੱਟ ਤੋਂ ਘੱਟ 24 ਮਿੰਟ ਸੰਗਤ ਕਰਨੀ ਹੀ ਕਰਨੀ ਹੈ, ਚਾਹੇ ਜੋ ਮਰਜ਼ੀ ਹੋ ਜਾਵੇ, ਦਿਨ ਜੋ ਮਰਜ਼ੀ ਚਲਿਆ ਜਾਵੇ, ਸੁੱਖ ਆਵੇ, ਦੁੱਖ ਆਵੇ, ਜ਼ਿੰਦਗੀ ਦਾ ਅਸੂਲ ਹੈ ਕਿ 24 ਮਿੰਟ ਸੰਗਤ ਕਰਨੀ ਹੈ। ਰਾਜਾ ਸਾਹਿਬ ਕਹਿੰਦੇ ਤ੍ਰਿਸ਼ਨਾ ਵੀ ਆਪਣੇ ਆਪ ਘਟਣ ਲੱਗ ਪੈਣੀ ਹੈ ਜਦੋਂ ਰੋਜ਼ ਸੰਗਤ ਵਿੱਚ ਆਉਣ ਲੱਗ ਪਏ ਨਾ। ਇਹ ਜਿਹੜਾ ਦਿਲ ਹੈ, ਪਾਤਸ਼ਾਹ ਕਹਿੰਦੇ ਦਿਲ ਨੂੰ, ਇਹ ਦਿਲ ਦੀ ਤਮੰਨਾ ਨੂੰ ਮਗਰੋਂ ਲਾਹ ਦੇ। ਹੁਣ ਆਪਾਂ ਕਹਿ ਤੇ ਦੇਵਾਂਗੇ ਕਿ ਦਿਲ ਦੀ, ਮਨ ਦੀ, ਹੁਣ ਆਪਾਂ ਕਿੱਥੇ ਨਾ ਮੰਨਾਂਗੇ, ਮਨ ਦੇ ਪਿੱਛੇ ਬੰਦਾ ਦੌੜਿਆ ਫਿਰਦਾ। ਪਰ ਜਦੋਂ ਇਹ ਰੋਜ਼ ਦਿਲ, ਇਹ ਮਨ ਰੋਜ਼ ਸੰਗਤ ਵਿੱਚ ਆਵੇਗਾ, ਫਿਰ ਆਪਣੇ ਆਪ ਇਹ ਸੰਗਤ ਵੱਲ ਢਲਦਾ ਜਾਵੇਗਾ ਤੇ ਜਿਹੜੀ ਤ੍ਰਿਸ਼ਨਾ ਵਾਲਾ ਇਹ ਗੰਢ ਹੈ, ਤ੍ਰਿਸ਼ਨਾ ਵਾਲੀ ਪੰਡ ਹੈ, ਇਹ ਆਪੇ ਘਟਣ ਲੱਗ ਪੈਣੀ ਹੈ। ਇਹ ਰਾਜਾ ਸਾਹਿਬ ਮਹਾਰਾਜ ਵਿਧੀ ਦੱਸ ਰਹੇ ਨਾਲ ਨਾਲ। ਫਿਰ ਪਾਤਸ਼ਾਹ ਕਹਿੰਦੇ, ਡੋਰ ਆਪਣੇ ਹੱਥ ਇਲਾਜ ਸੌਖਾ, ਵਾਹ ਜਾਏ ਨਾ ਫੇਰ ਬੇਵਾਹੇ ਬੇਲੀ। ਪਾਤਸ਼ਾਹ ਕਹਿੰਦੇ ਜਦ ਤੱਕ ਮਨ ਦੀ ਡੋਰ ਹੱਥ ਵਿੱਚ ਹੈ, ਤਦ ਤਾਈਂ ਬਚਣੇ ਦੇ ਯਤਨ ਦੀ ਸੌਖ ਹੈ। ਪਾਤਸ਼ਾਹ ਕਹਿੰਦੇ ਜਦੋਂ ਤੱਕ ਮਨ ਆਪਣੇ ਹੱਥ ਵਿੱਚ ਹੈ, ਪਰ ਮਨ ਇਹ ਸੌਖਾ ਨਹੀਂ ਪਿਆਰਿਓ, ਸੌਖਾ ਨਹੀਂ ਵੀ ਮਨ ਆਪਣੇ ਵਸ ਵਿੱਚ ਆ ਜਾਵੇ। ਮਨ ਜਿਹੜਾ ਹੈ ਨਾ ਪਿਆਰਿਓ, ਇਹ ਮਨ ਕਰਕੇ ਵੱਡੇ ਵੱਡੇ ਆਏ ਤੇ ਮਨ ਕਰਕੇ ਪਿਆਰਿਓ ਅਜਾਈਂ ਮੌਤੇ ਚਲੇ ਗਏ। ਪਰ ਰਾਜਾ ਸਾਹਿਬ ਮਹਾਰਾਜ ਨਾਲ ਨਾਲ ਦੱਸ ਰਹੇ ਨੇ ਕਿ ਇਸ ਤੋਂ ਬਚਣਾ ਕਿਵੇਂ ਹੈ, ਨਾਲ ਨਾਲ ਤਰੀਕਾ ਦੱਸ ਰਹੇ ਨੇ। ਪ੍ਰੈਕਟੀਕਲ ਕੀਤਾ ਪਿਆਰਿਓ ਉਹਨਾਂ ਪਹਿਲਾਂ ਆਪ। ਇੱਕ ਤੇ ਹੁੰਦਾ ਵੀ ਆਪਾਂ ਲਿਖਿਆ ਪੜ੍ਹ ਲਿਆ ਤੇ ਲੋਕਾਂ ਨੂੰ ਦੱਸਤਾ, ਜਿਵੇਂ ਹੁਣ ਮੈਂ ਇੱਥੋਂ ਲਿਖਿਆ ਪੜ੍ਹ ਰਿਹਾ ਤੇ ਤੁਹਾਨੂੰ ਦੱਸ ਰਿਹਾ, ਪ੍ਰੈਕਟੀਕਲ ਆਪਣੇ ਤੇ ਨਹੀਂ ਕੀਤਾ ਪਿਆਰਿਓ। ਪਰ ਰਾਜਾ ਸਾਹਿਬ ਮਹਾਰਾਜ ਜਿਹੜੇ ਦੱਸ ਰਹੇ ਨੇ ਆਪਾਂ ਨੂੰ, ਉਹਨਾਂ ਨੇ ਆਪਣੇ ਤੇ ਪ੍ਰੈਕਟੀਕਲ ਕੀਤਾ ਹੋਇਆ। ਤੇ ਰਾਜਾ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ, ਭਾਈ ਜਦ ਤੱਕ ਮਨ ਦੀ ਡੋਰ ਹੱਥ ਵਿੱਚ ਹੈ, ਤਦ ਤਾਈਂ ਬਚਣ ਦੇ ਯਤਨ ਦੀ ਸੋਖ ਹੈ, ਉਦੋਂ ਤੱਕ ਬਚ ਸਕਦੇ ਜਦੋਂ ਤੱਕ ਮਨ ਆਪਣੇ ਹੱਥ ਵਿੱਚ ਹੈ। ਤੇ ਮਨ ਹੱਥ ਵਿੱਚ ਕਿਵੇਂ ਕਰਨਾ ਹੈ, ਉਹ ਵੀ ਰਾਜਾ ਸਾਹਿਬ ਦੱਸ ਰਹੇ ਨੇ, ਭਾਈ ਸੰਗਤ ਕਰਨੀ ਹੈ, ਇੱਕ ਘੜੀ ਰੋਜ਼ ਸੰਗਤ ਵਿੱਚ ਬਤੀਤ ਕਰਨਾ ਹੈ। ਤੇ ਜਦੋਂ ਰੋਜ਼ ਸੰਗਤ ਵਿੱਚ ਬੈਠਾਂਗੇ, ਰਾਜਾ ਸਾਹਿਬ ਦੇ ਬਚਨ ਸੁਣਾਂਗੇ, ਤੇ ਆਪਾਂ ਨੂੰ ਕੋਈ ਆਪਣੇ ਵਾਸਤੇ ਕੋਈ ਸਪੈਸ਼ਲ ਨਹੀਂ ਕਰਨਾ ਪੈਣਾ ਪਿਆਰਿਓ। ਆਪਣੇ ਆਪ ਆਪਾਂ ਨੂੰ ਪਤਾ ਨਹੀਂ ਲੱਗਣਾ ਕਦੋਂ ਇਹ ਮਨ ਉਸ ਪਰਮਾਤਮਾ ਦੇ ਵੱਸ ਹੋ ਗਿਆ। ਭਗਤ ਧੰਨਾ ਪਿਆਰਿਓ ਇੱਕ ਭੋਲਾ ਭਾਲਾ ਜੱਟ ਸੀ, ਆਪਾਂ ਸਾਰਿਆਂ ਨੇ ਪੜ੍ਹਿਆ ਉਹਨਾਂ ਬਾਰੇ, ਸੁਣਿਆ ਵੀ ਹੈ। ਬਸ ਉਹਨਾਂ ਦੇ ਮਨ ਵਿੱਚ ਨਾ ਪਿਆਰੋ ਇੱਕ ਉਮੰਗ ਜਾਗੀ, ਮਨ ਵਿੱਚ ਇੱਕ ਨਾ ਉਹਦੇ ਦੇ ਖਿਆਲ ਆਇਆ ਵੀ ਬੜੇ ਤਰ ਗਏ, ਬੜਿਆਂ ਦਾ ਭਲਾ ਹੋ ਗਿਆ, ਪਰਮਾਤਮਾ ਦਾ ਰੂਪ ਬਣ ਗਏ, ਮੈਂ ਕਿਉਂ ਨਹੀਂ ਕਰ ਸਕਦਾ?
ਖੇਤੀ ਕਰਦੇ ਸੀ ਪਿਆਰਿਓ, ਆਪਣੇ ਘਰ ਖੇਤੀ ਕਰਦੇ ਸੀ, ਕੰਮ ਕਰਦੇ ਸੀ, ਪਰ ਉਹਨਾਂ ਦੇ ਮਨ ਵਿੱਚ ਕੀ ਸੀ ਕਿ ਰੱਬ ਨੂੰ ਮੈਂ ਵੀ ਮਿਲਣਾ। ਉਹਨਾਂ ਦੇ ਅੰਦਰ ਤ੍ਰਿਸ਼ਨਾ ਜਾਗੀ ਰੱਬ ਨੂੰ ਮਿਲਣ ਦੀ। ਆਪਣੇ ਅੰਦਰ ਤ੍ਰਿਸ਼ਨਾ ਵਸਤੂਆਂ ਦੀ ਹੈ, ਤ੍ਰਿਸ਼ਨਾ ਜਾਗੀ ਰੱਬ ਨੂੰ ਮਿਲਣ ਦੀ ਪਿਆਰਿਓ। ਤੇ ਐਸੀ ਤ੍ਰਿਸ਼ਨਾ ਲੱਗੀ, ਜਾ ਰਹੇ ਨੇ ਤੇ ਵੇਖ ਰਹੇ ਨੇ ਇੱਕ ਪੰਡਤ ਨਾ ਪਿਆਰਿਓ ਠਾਕੁਰ ਨੂੰ ਨਵਾ ਰਿਹਾ। ਠਾਕੁਰ ਕੀ ਭਾਵ ਪੱਥਰ ਨੂੰ, ਪੱਥਰ ਦੀ ਪੂਜਾ ਕਰਨ ਵਾਸਤੇ ਉਹਨੂੰ ਨਵਾ ਰਿਹਾ। ਤੇ ਜਦੋਂ ਵੇਖਿਆ ਨਾ ਪਿਆਰਿਓ ਭਗਤ ਧੰਨੇ ਨੇ, ਤੇ ਜਾ ਕੇ ਕੋਲ ਪੁੱਛਿਆ, ਕਹਿੰਦੇ ਪੰਡਤ ਜੀ ਇਹ ਕੀ ਕਰ ਰਹੇ ਹੋ? ਕਹਿੰਦੇ ਇਹ ਠਾਕੁਰ ਹੈ, ਇਹਦੀ ਪੂਜਾ ਕਰੀਦਾ। ਕਹਿੰਦੇ ਫੇਰ? ਕਹਿੰਦੇ ਦਰਸ਼ਨ ਦਿੰਦਾ, ਇਹ ਤੁਹਾਡੇ ਕਾਰਜ ਵੀ ਕਰਦਾ, ਇਹ ਤੁਹਾਡੇ ਨਾਲ ਸਹਾਇਤਾ ਵੀ ਕਰਦਾ, ਤੁਹਾਨੂੰ ਮੁਸ਼ਕਲਾਂ ਤੋਂ ਵੀ ਬਚਾਉਂਦਾ ਹੈ ਜੇ ਇਹਦੀ ਸੇਵਾ ਕਰੀਏ। ਕਹਿੰਦੇ ਇਹਦੀ ਸੇਵਾ ਜੇ ਮੈਂ ਕਰਾਂ ਫਿਰ? ਕਹਿੰਦੇ ਤੂੰ ਕਰੇਂਗਾ ਤੇ ਤੈਨੂੰ ਵੀ ਮਿਲ ਜਾਣਾ। ਕਹਿੰਦੇ ਫੇਰ ਕੀ ਕਰਨਾ ਪੈਣਾ? ਕਹਿੰਦੇ ਬਸ ਇਹਦੀ ਤੂੰ ਦਕਸ਼ਣਾ ਦੇ ਜਾ, ਘਰ ਗਊ ਲਵੇਰੀ ਬੰਨੀ ਉਹ ਦੇ ਜਾ ਤੇ ਇਹ ਠਾਕੁਰ ਲੈ ਜਾ। ਤੇ ਸੱਚਮੁੱਚ ਪਿਆਰਿਓ ਇਸੇ ਤਰ੍ਹਾਂ ਕੀਤਾ, ਲੈ ਗਏ ਠਾਕੁਰ ਨੂੰ। ਤੇ ਜਾ ਕੇ ਪਿਆਰਿਓ ਇੰਨੀ ਕੁ ਭਾਵਨਾ ਬਣ ਗਈ, ਇੰਨੀ ਸ਼ਰਧਾ ਬਣ ਗਈ, ਇੰਨਾ ਭਰੋਸਾ ਬਣ ਗਿਆ, ਵਿਸ਼ਵਾਸ ਬਣ ਗਿਆ ਕਿ ਮੈਂ ਰੱਬ ਦੇ ਦਰਸ਼ਨ ਕਰਨੇ ਨੇ। ਤੇ ਪਿਆਰਿਓ ਆਪਣਾ ਇਤਿਹਾਸ ਪੜ੍ਹ ਲਿਓ, ਸੱਚਮੁੱਚ ਆ ਕੇ ਉਸ ਪਰਮਾਤਮਾ ਨੇ ਸਾਹਮਣੇ ਖੜ੍ਹ ਕੇ ਦਰਸ਼ਨ ਦੇ ਦਿੱਤੇ ਸੀ। ਗੱਲ ਪੱਥਰ ਪੂਜਣ ਦੀ ਨਹੀਂ, ਆਪਾਂ ਪੱਥਰ ਬੜੇ ਪੂਜਨੇ, ਪਰ ਰੋਜ਼ ਪੱਥਰਾਂ ਦੀ ਪੂਜਾ ਆਪਾਂ ਕਰਨੇ ਆ। ਪਰ ਗੱਲ ਭਰੋਸੇ ਦੀ ਹੈ ਪਿਆਰਿਓ, ਵਿਸ਼ਵਾਸ ਦੀ ਹੈ। ਜਦੋਂ ਭਰੋਸਾ ਬਣ ਗਿਆ ਨਾ, ਵਿਸ਼ਵਾਸ ਬਣ ਗਿਆ, ਉਦੋਂ ਤੇ ਪਿਆਰਿਓ ਮਹਾਰਾਜ ਦੀ ਬਾਣੀ ਕਹਿੰਦੀ ਹੈ ਫਿਰ ਤੇ ਘਰ ਬੈਠਿਆਂ ਹੀ ਮਿਲ ਜਾਣਾ। ਜਦੋਂ ਤੱਕ ਭਰੋਸਾ ਨਹੀਂ ਉਦੋਂ ਤੱਕ ਕੁਝ ਪੱਲੇ ਨਹੀਂ ਪੈਣਾ। ਪਰ ਭਰੋਸਾ ਬਣਾਉਣ ਵਾਸਤੇ ਆਪਾਂ ਨੂੰ ਸੰਗਤ ਵਿੱਚ ਬੈਠਣਾ ਪੈਣਾ ਹੈ। ਪਾਤਸ਼ਾਹ ਕੀ ਕਹਿ ਰਹੇ ਨੇ? ਮੋਝ ਦਿਲ ਤ੍ਰਿਸ਼ਨਾ ਤੀਰ ਹੈ ਜੋ, ਭੰਨ ਤੋੜ ਇਹ ਕਰੀ ਸੁਆਹ ਬੇਲੀ। ਰਾਜਾ ਸਾਹਿਬ ਕਥਨ ਕਰਦੇ ਨੇ ਕਿ ਤ੍ਰਿਸ਼ਨਾ ਰੂਪੀ ਤੀਰਾਂ ਨੂੰ ਭੰਨ ਤੋੜ ਕੇ ਸੁਆਹ ਕਰਦੇ। ਹੁਣ ਇਹ ਕੌਣ ਕਹਿ ਰਹੇ ਨੇ? ਰਾਜਾ ਸਾਹਿਬ ਮਹਾਰਾਜ ਜੀ ਨੇ ਪ੍ਰੈਕਟੀਕਲ ਕੀਤਾ ਹੋਇਆ ਪਿਆਰੇ, ਮੈਂ ਨਹੀਂ ਕਹਿ ਰਿਹਾ। ਹੁਣ ਮੈਂ ਤੇ ਕਹਿ ਕੇ ਚਲਿਆ ਜਾਣਾ ਕਿ ਭਾਈ ਇਹ ਤ੍ਰਿਸ਼ਨਾ ਵਾਲੇ ਤੀਰ ਭੰਨ ਤੋੜ ਕੇ ਸੁੱਟ ਦਿਓ, ਤੇ ਮੈਂ ਆਪ ਕਿਹੜਾ ਸੁੱਟੇ ਨੇ ਪਿਆਰਿਓ ਹਲੇ, ਤ੍ਰਿਸ਼ਨਾ ਮੇਰੇ ਅੰਦਰ ਕਿਹੜਾ ਨਹੀਂ ਹੈ। ਪਾਤਸ਼ਾਹ ਕਹਿੰਦੇ ਭਾਈ ਇਹ ਸਾਰਿਆਂ ਨੂੰ ਸੁਣਨ ਦੀ ਲੋੜ ਹੈ ਪਿਆਰਿਓ, ਆਪਾਂ ਸਾਰੇ ਇੱਕੋ ਹੀ ਕਲਾਸ ਦੇ ਹਾਂ, ਮੇਰੇ ਤੇ ਵੀ ਇਹ ਗੱਲ ਲਾਗੂ ਹੈ, ਤੁਹਾਡੇ ਤੇ ਵੀ ਲਾਗੂ ਹੈ। ਹੁਣ ਪਾਤਸ਼ਾਹ ਕਹਿੰਦੇ ਭਾਈ ਤ੍ਰਿਸ਼ਨਾ ਰੂਪੀ ਤੀਰਾਂ ਨੂੰ ਭੰਨ ਤੋੜ ਕੇ ਸੁਆਹ ਕਰ ਦਿਓ, ਪਰ ਉਹਦੇ ਵਾਸਤੇ ਕਰਨਾ ਕੀ ਪੈਣਾ, ਰਾਜਾ ਸਾਹਿਬ ਨਾਲ ਨਾਲ ਦੱਸ ਰਹੇ ਨੇ। ਪਾਤਸ਼ਾਹ ਕਹਿੰਦੇ ਬਹੁਤਾ ਨਹੀਂ ਕਰ ਸਕਦੇ ਭਾਈ, ਕੀ ਕਰਨਾ ਹੈ? ਇੱਕ ਘੜੀ ਸੰਗਤ ਕਰਨੀ ਹੈ, ਰੋਜ਼ ਇੱਕ ਘੜੀ ਨਾਮ ਜਪਣਾ ਹੈ, ਸਿਮਰਨ ਕਰਨਾ ਹੈ। ਤੇ ਜਿੰਨੇ ਆਪਾਂ ਸਰੀਰਾਂ ਪਿਆਰੇ ਇੱਕ ਘੜੀ ਨੂੰ ਭਾਵ 24 ਮਿੰਟ ਨੂੰ ਜਿੰਨੇ ਸਰੀਰ ਜੁੜੇ ਆ ਗੁਣਾ ਕਰ ਲਿਓ, ਵੇਖਿਓ ਕਿੰਨਾ ਫਲ ਮਿਲ ਜਾਣਾ ਆਪਾਂ ਨੂੰ। ਇਹ ਸੱਚ ਹੈ ਪਿਆਰੋ, ਗੁਰੂ ਨੇ ਸੰਗਤ ਤਾਂ ਪ੍ਰਵਾਹ ਚਲਾਇਆ। ਇਸ ਕਰਕੇ ਰਾਜਾ ਸਾਹਿਬ ਫਰਮਾਨ ਕਰਦੇ ਨੇ ਭਾਈ ਇਹ ਤੀਰਾਂ ਨੂੰ ਤੋੜਨ ਵਾਸਤੇ, ਤ੍ਰਿਸ਼ਨਾ ਤੋਂ ਬਚਣ ਵਾਸਤੇ, ਮਨ ਨੂੰ ਆਪਣੇ ਹੱਥ ਵਿੱਚ ਕਰਨ ਵਾਸਤੇ ਬਸ ਇੱਕੋ ਹੀ ਹੀਲਾ ਹੈ, ਉਹ ਹੈ ਗੁਰੂ ਦੀ ਸੰਗਤ, ਗੁਰੂ ਦਾ ਨਾਮ, ਗੁਰੂ ਦਾ ਸਿਮਰਨ। ਚੰਗੇ ਭਲੇ ਕਰਮ ਕਰੀਏ, ਹਸਾ ਸਕਨੇ ਆ ਤੇ ਬੜੀ ਵਧੀਆ ਗੱਲ ਹੈ, ਕਿਸੇ ਨੂੰ ਜੋੜ ਸਕਨੇ ਆ ਤੇ ਬਹੁਤ ਵੱਡੀ ਗੱਲ ਹੈ। ਪਰ ਕਈ ਵਾਰ ਆਪਾਂ ਇਸ ਗੱਲ ਤੇ ਉਪਕਾਰ ਕੀਤਾ ਨਾ ਉਸ ਪਰਮਾਤਮਾ ਨੇ ਆਪਣੇ ਤੇ, ਤੇ ਆਪਾਂ ਕਿਸੇ ਨੂੰ ਜੋੜੀਏ ਪਰ ਤੋੜੀਏ ਨਾ ਪਿਆਰਿਓ। ਜੇ ਕਿਸੇ ਨੂੰ ਹਸਾ ਸਕਨੇ ਹਸਾਈਏ, ਪਰ ਰਵਾਈਏ ਨਾ। ਇਸ ਕਰਕੇ ਪਿਆਰੇ ਕੋਸ਼ਿਸ਼ ਕਰਿਆ ਕਰੋ ਵੱਧ ਤੋਂ ਵੱਧ ਨਾਮ ਜਪੀਏ, ਸਿਮਰਨ ਕਰੀਏ। ਕੋਈ ਪਤਾ ਨਹੀਂ ਕਿਸ ਟਾਈਮ ਉਸ ਪਰਮਾਤਮਾ ਦੀ ਆਪਣੇ ਤੇ ਮਿਹਰ ਹੋ ਜਾਣੀ ਹੈ ਤੇ ਜਨਮ ਮਰਨ ਦੇ ਚੱਕਰ ਤੋਂ ਆਪਾਂ ਨੂੰ ਬਚਾ ਲੈਣਾ ਪਿਆਰੇ। ਇਸ ਕਰਕੇ ਸਦਾ ਪਰਮਾਤਮਾ ਦਾ ਨਾਮ ਜਪਿਆ ਕਰੋ, ਸਿਮਰਨ ਕਰਿਆ ਕਰੋ। ਆਓ ਪਿਆਰਿਓ, ਸਮਾਂ ਵੀ ਇਜਾਜ਼ਤ ਨਹੀਂ ਦੇ ਰਿਹਾ, ਸੋ 2-4 ਮਿੰਟ ਸਾਰਿਆਂ ਨੇ ਸਤਿਨਾਮ ਵਾਹਿਗੁਰੂ ਦੇ ਜਾਪ ਦੇ ਵਿੱਚ ਨਾਲ ਬੋਲਣਾ। ਕੋਈ ਵੀ ਰਸਨਾ ਵਾਂਝੀ ਨਾ ਪਿਆਰਿਓ ਰਵੇ, ਸਾਰੇ ਨਾਲ ਪਿਆਰ ਦੇ ਬੋਲਿਓ, ਸਾਰੇ ਹੀ ਨਾਲ ਸਾਥ ਦਿਓ ਤੇ ਸਾਰੇ ਉੱਚੀ ਬੋਲਿਆ ਕਰੋ ਪਿਆਰੋ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਸਤਿਨਾਮ ਵਾਹਿਗੁਰੂ, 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 ਸਤਿਨਾਮ। ਨਾਮ ਵਾਹਿਗੁਰੂ, ਸਤਿਨਾਮ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ। ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ। ਰਾਜਾ ਜੀ ਬਲੀ ਕਰੋ ਜੀ ਭਲੀ, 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 ਰਾਜਾ ਜੀ। ਰਾਜਾ ਸਾਹਿਬ ਜੀ ਤੂੰ ਹੀ ਤੂੰ, ਰਾਜਾ ਸਾਹਿਬ ਜੀ ਤੂੰ ਹੀ ਤੂੰ। ਰਾਜਾ ਸਾਹਿਬ ਜੀ ਤੂੰ ਹੀ ਤੂੰ, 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 Raja Sahib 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 ਜੀ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਰਾਜਾ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚ ਇਹੀ ਅਰਦਾਸ ਹੈ, ਪਾਤਸ਼ਾਹ, ਜਿਹੜੀਆਂ ਸੰਗਤਾਂ ਤੁਹਾਡੀ ਸੰਗਤ ਵਿੱਚ ਪਹੁੰਚ ਰਹੀਆਂ ਨੇ, ਤੁਹਾਡੇ ਚਰਨਾਂ ਵਿੱਚ ਬੈਠ ਕੇ ਹਾਜ਼ਰੀਆਂ ਲਵਾ ਰਹੇ ਨੇ ਮਹਾਰਾਜ, ਦੇਸ਼ਾਂ ਵਿਦੇਸ਼ਾਂ ਵਿੱਚੋਂ ਹਾਜ਼ਰੀਆਂ ਲਵਾ ਰਹੀਆਂ ਨੇ, ਸਭ ਦੇ ਨਾਮ ਜਾਣਦੇ ਹੋ, ਸਭ ਦੇ ਪਰਿਵਾਰਾਂ ਤੇ, ਬੱਚਿਆਂ ਤੇ ਸਦਾ ਆਪਣਾ ਮਿਹਰ ਭਰਿਆ ਹੱਥ ਰੱਖਣਾ, ਦੁੱਖਾਂ, ਵਿਘਨਾਂ, ਕਸ਼ਟਾਂ, ਕਲੇਸ਼ਾਂ ਦੇ ਨਾਸ਼ ਕਰਨੇ, ਆਪਣੇ ਭਜਨ ਬਾਣੀ ਦੇ ਪ੍ਰਕਾਸ਼ ਕਰਨੇ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੀ, ਦੇਸਾਂ ਪ੍ਰਦੇਸਾਂ ਵਿੱਚ ਅੰਗ ਸੰਗ ਸਹਾਈ ਰਹਿਣਾ ਮਹਾਰਾਜ, ਚੜ੍ਹਦੀਆਂ ਕਲਾਂ ਵਾਲੇ ਜੀਵਨ ਬਖਸ਼ਣੇ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।